Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਦੇ ਭਾਜਪਾ ਵਿੱਚ ਜਾਣ ਦੇ ਚਰਚੇ, ਕੋਲਕਾਤਾ ਦੇ ਵਿੱਚ ਜ਼ਬਰ-ਜਿਨਾਹ ਤੇ ਕਤਲ ਦਾ ਸ਼ਿਕਾਰ ਕੁੜੀ ਦੀ ਫੋਟੋ ਜਨਤਕ ਕਰਨ ਵਾਲਾ ਗ੍ਰਿਫਤਾਰ, ਰੱਖੜ ਪੁੰਨਿਆ ਮੌਕੇ ਅਕਾਲੀ ਦਲ ਕਾਨਫਰੰਸ ਦੇ ਵਿੱਚ ਵਿਰੋਧੀਆਂ ਤੇ ਹਮਲਾ, ਗਿੱਦੜਬਾਹਾ ਤੋਂ ਚੋਣ ਲੜ ਸਕਦੇ ਨੇ ਸੁਖਬੀਰ ਸਿੰਘ ਬਾਦਲ, ਵੀਜ਼ੇ ਦੀ ਖੁਸ਼ੀ ਦੇ ਵਿੱਚ ਮੱਥਾ ਟੇਕਣ ਜਾ ਰਹੇ ਨੌਜਵਾਨ ਦੀ ਹਾਦਸੇ ਵਿੱਚ ਹੋਈ ਮੌਤ, ਪੰਜਾਬ ਦੀ ਜਵਾਨੀ ਨੂੰ ਬਾਹਰਲੇ ਦੇਸ਼ਾਂ ਦਾ ਕਾਨੂੰਨ ਜਨੂਨ ਪਹਿਲਾਂ ਨਾਲੋਂ ਘਟਿਆ, ਕੇਂਦਰ ਦੀ ਪ੍ਰਵਾਨਗੀ ਪਿੱਛੋਂ ਗੁਰਮੀਤ ਸਿੰਘ ਖੁੱਡੀਆਂ ਕੈਨੇਡਾ ਪਹੁੰਚੇ, ਭਗਵੰਤ ਮਾਨ ਨੇ ਕਿਹਾ ਸੰਸਦ ਦੇ ਵਿੱਚ ਕਦੇ ਨਹੀਂ ਬੋਲੇ ਪਰ ਹੁਣ ਪੰਥ ਦੀ ਗੱਲ ਕਰਦੇ ਨੇ, ਕੈਨੇਡਾ ਪਹੁੰਚ ਕੇ ਮੁੱਕਰ ਜਾਣ ਦਾ ਦੋਸ਼, ਕੁੜੀ ਦੇ ਮਾਪਿਆਂ ਦੇ ਉੱਤੇ ਪਰਚਾ ਦਰਜ ਤੇ ਆਖਰੀ ਖਬਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੱਲੋਂ ਕੀਤਾ ਗਿਆ ਨਵਾਂ ਐਲਾਨ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਪੰਜਾਬ ਦੇ ਨੌਜਵਾਨਾਂ ਦੇ ਵਿੱਚ ਬਾਹਰਲੇ ਮੁਲਕਾਂ ਨੂੰ ਜਾਣ ਦਾ ਰੁਝਾਨ ਘਟ ਗਿਆ?
ਹਾਂ ਬਿਲਕੁਲ ਜੀ, ਮੇਰੀ ਨਾ ਕੱਲ ਚਾਰ ਪੰਜ ਇਮੀਗ੍ਰੇਸ਼ਨ ਸਲਾਹਕਾਰਾਂ ਦੇ ਨਾਲ ਗੱਲਬਾਤ ਹੋਈ ਹੈ ਜੀ, ਤੇ ਮੈਂ ਪਹਿਲੀ ਵਾਰ ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਗੱਲ ਸੁਣੀ ਹੈ ਜੀ ਕਿ ਹੁਣ ਸਾਡਾ ਕੰਮ ਬੜਾ ਘਟ ਗਿਆ।
ਹੂੰ ਹੂੰ
ਇਸ ਕਰਕੇ ਨਹੀਂ ਘਟ ਗਿਆ ਵੀ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਬਹੁਤ ਮਿਲਣ ਲੱਗ ਪਏ ਜਾਂ ਵੀ ਪੰਜਾਬ ਦੀ ਜਵਾਨੀ ਇੱਥੇ ਹੀ ਠੀਕ ਸਮਝਦੀ ਹੈ, ਇਸ ਕਰਕੇ ਕਿ ਕੈਨੇਡਾ ਦੀ ਸਰਕਾਰ ਦੇ ਵੱਲੋਂ ਪਿਛਲੇ ਕੁਝ ਸਮੇਂ ਦੇ ਵਿੱਚ ਸਖਤੀ ਵਰਤੀ ਗਈ ਹੈ। ਕਿਉਂਕਿ ਪਹਿਲਾਂ ਪਲੱਸ ਟੂ ਕਰਕੇ ਜਿਹੜਾ ਨਿਆਣਾ ਆਉਂਦਾ ਸੀਗਾ ਆਪਣੇ ਸਪਾਊਸ ਨੂੰ ਨਾਲ ਲਿਆਉਂਦਾ ਸੀ, ਪਰ ਇਹ ਗ੍ਰੈਜੂਏਸ਼ਨ ਸ਼ਰਤ ਕਰ ਦਿੱਤੀ ਗਈ ਹੈ, ਜਿਹਦੇ ਕਰਕੇ ਪੰਜਾਬ ਦੇ ਕਾਲਜ ਜਿੱਥੇ ਕਿ ਆਰਟਸ ਦੀਆਂ ਕਲਾਸਾਂ ਦੇ ਲਈ ਵੀ ਸੀਟਾਂ ਨਹੀਂ ਸੀ ਪੂਰੀਆਂ ਹੁੰਦੀਆਂ, ਅੱਜ ਕੱਲ੍ਹ ਕਾਲਜ ਸਾਰੇ ਫੁੱਲ ਹੋ ਗਏ ਆ। ਕਿਉਂਕਿ ਬਾਰ੍ਹਵੀਂ ਤੋਂ ਬਾਅਦ ਆਈਲੈਟਸ ਕਰੋ, ਕੁੜੀ ਨੇ ਆਈਲੈਟਸ ਕਰ ਲਈ, ਮੁੰਡੇ ਵਾਲਿਆਂ ਨੇ ਪਹਿਲਾ ਤੇ ਦੋਵੇਂ ਜਾਣੇ ਬਾਹਰ। ਹੁਣ ਇਹ ਵਿਚਾਲੇ ਗ੍ਰੈਜੂਏਸ਼ਨ ਦੀ ਸ਼ਰਤ ਰੱਖੀ ਗਈ ਜਿਹੜੀ, ਤੇ ਉਹਦੇ ਕਰਕੇ ਹੁਣ ਜਿਹੜੇ ਪੰਜਾਬ ਦੇ ਕਾਲਜਾਂ ਦੇ ਵੱਲ ਇੱਕ ਵਾਰ ਮੁਹਾਰ ਹੋਈ ਹੈ ਤੇ ਪੰਜਾਬ ਦੇ ਕਾਲਜਾਂ ਦੇ ਵਿੱਚ ਸੀਟਾਂ ਹੁਣ ਫੁੱਲ ਹੋਈਆਂ। ਤੇ ਜਿਹੜੇ ਇਹ ਹੈਗੇ ਨੇ ਇਮੀਗ੍ਰੇਸ਼ਨ ਸਲਾਹਕਾਰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡਾ ਅੱਧੋ ਅੱਧ ਦਾ ਫਰਕ ਪੈ ਗਿਆ ਜੀ ਕੰਮ ਨੂੰ।
ਹੂੰ ਹੂੰ ਅੱਛਾ, ਦੂਜੀ ਇਹ ਦੱਸੋ ਵੀ ਮਿਨਿਸਟਰ ਖੁੱਡੀਆਂ ਸਾਹਿਬ ਕੈਨੇਡਾ ਪਹੁੰਚੇ ਨੇ, ਇਹਨਾਂ ਨੂੰ ਕੇਂਦਰ ਦੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਈ ਹੈ, ਸਾਰੇ ਮੰਤਰੀਆਂ ਨੂੰ ਲੈਣੀ ਪੈਂਦੀ ਹੈ ਜਾਂ ਇਹਨਾਂ ਨੂੰ ਹੀ ਲੈਣੀ ਪਈ?
ਨਹੀਂ ਜੀ ਨਹੀਂ, ਸਾਰੇ ਮੰਤਰੀ ਸਾਹਿਬਾਨ ਨੂੰ ਲੈਣੀ ਪੈਂਦੀ ਆ। ਜਿਹੜੇ ਵੀ ਕੈਬਨਿਟ ਦੇ ਵਿੱਚ ਹੁੰਦੇ ਨੇ, ਉਹ ਭਾਵੇਂ ਚੇਤਨ ਸਿੰਘ ਜੌੜੇ ਮਾਜਰਾ ਹੋਣ ਤੇ ਭਾਵੇਂ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਨੇ, ਭਾਵੇਂ ਕੋਈ ਹੋਰ ਸ਼ਖਸੀਅਤ ਆ, ਸਾਰਿਆਂ ਨੂੰ ਹੀ ਮਨਜ਼ੂਰੀ ਲੈਣੀ ਪੈਂਦੀ ਹੈ। ਜੇ ਮੁੱਖ ਮੰਤਰੀ ਨੇ ਵੀ ਜਾਣਾ ਹੋਵੇ ਉਹਨਾਂ ਨੂੰ ਵੀ ਲੈਣੀ ਪੈਂਦੀ ਹੈ। ਆਪਾਂ ਜਾਣਦੇ ਵੀ ਪੈਰਿਸ ਦੀਆਂ ਓਲੰਪਿਕ ਦੇ ਵਿੱਚ ਹਾਕੀ ਟੀਮ ਦੇ ਲਈ ਜਾਣਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਨੇ, ਪਰ ਉਹਨਾਂ ਨੇ ਦੋਸ਼ ਲਾਇਆ ਸੀ ਵੀ ਕੇਂਦਰ ਦੀ ਸਰਕਾਰ ਨੇ ਮੈਨੂੰ ਮਨਜ਼ੂਰੀ ਨਹੀਂ ਦਿੱਤੀ।
ਹੂੰ ਹੂੰ
ਪਰ ਇਹ ਬੜੀ, ਮੈਂ ਹੁਣੇ ਰਿਪੋਰਟ ਪੜ੍ਹੀ ਹੈ, ਬੜੀ ਚੰਗੀ ਗੱਲ ਹੈ ਕਿ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਸਾਹਿਬ ਆ, ਉਹਨਾਂ ਨੂੰ ਕੇਂਦਰ ਦੇ ਵੱਲੋਂ ਪਰਮਿਸ਼ਨ ਮਿਲੀ ਤੇ ਉਹ ਕੈਨੇਡਾ ਪਹੁੰਚ ਗਏ ਆ, ਕਿਉਂਕਿ ਉਹਨਾਂ ਦੇ ਭਤੀਜੇ ਦਾ ਯਾਨੀ ਕਿ ਹਰਮੀਤ ਸਿੰਘ ਖੁੱਡੀਆਂ ਸਾਹਿਬ ਦਾ ਵਿਆਹ ਹੈ, ਦੇ ਮੁੰਡੇ ਦਾ ਵਿਆਹ ਹੈਗਾ, ਹਰਮੀਤ ਸਿੰਘ ਖੁੱਡੀਆਂ ਦੇ ਮੁੰਡੇ ਦਾ। ਸੋ ਇਸ ਕਰਕੇ ਉਹ ਭਤੀਜੇ ਦੇ ਵਿਆਹ ਦੇ ਵਿੱਚ ਪਹੁੰਚੇ ਤੇ ਮੈਂ ਜਿੰਨੀ ਕੁ ਜਾਣਕਾਰੀ ਮਿਲੀ ਵੀ ਸਤੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਨੇ ਵਾਪਸ ਆਉਣਾ। ਵੈਸੇ ਪਿੱਛੇ ਜਿਹੇ ਚੇਤਨ ਸਿੰਘ ਜੌੜੇ ਮਾਜਰਾ ਨੂੰ ਕੇਂਦਰ ਨੇ ਪਰਮਿਸ਼ਨ ਨਹੀਂ ਦਿੱਤੀ, ਪਰ ਉਹ ਫਿਰ ਵੀ ਕੈਨੇਡਾ ਗੇੜਾ ਕੱਢ ਗਏ ਸੀ।
ਹੂੰ ਅੱਛਾ, ਕਲਕੱਤੇ 'ਚ ਜਿਹੜਾ ਜ਼ਬਰ ਜਨਾਹ ਹੋਇਆ, ਉਹ ਜ਼ਬਰ ਜਨਾਹ ਦੀ ਵਿਕਟਮ ਦੇ ਸਬੰਧ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਜਿਹੜੀ ਉਹ ਤਸਵੀਰ ਨਹੀਂ ਸੀ ਉਹਨਾਂ ਦੀ ਆਈ। ਔਰ ਪੰਜਾਬ ਦੇ ਵਿੱਚ ਖਾਸ ਤੌਰ ਦੇ ਉੱਤੇ ਡਾਕਟਰਾਂ ਦੇ ਕੀ ਹਾਲਾਤ ਨੇ ਤੇ ਬਾਕੀ ਇੰਡੀਆ ਦੇ ਵਿੱਚ ਸਾਰੇ ਮੁਕੰਮਲ ਹੜਤਾਲ ਹੋਈ ਹੈ, ਤਸਵੀਰ ਜਿਹੜਾ ਜਾਰੀ ਕਰਨ ਵਾਲਾ ਵਿਅਕਤੀ ਆ ਉਹਨੂੰ ਕੀ ਸਜ਼ਾ ਦਿੱਤੀ ਗਈ ਹੈ?
ਦੇਖੋ ਜੀ, ਪੁਲਿਸ ਦੇ ਵੱਲੋਂ ਉਸ ਬੰਦੇ ਨੂੰ ਫੜ ਲਿਆ ਗਿਆ ਜਿਹਦੇ ਵੱਲੋਂ ਇਹ ਤਸਵੀਰ ਜਾਰੀ ਕੀਤੀ ਗਈ ਹੈ। ਐਦਾਂ ਵੈਸੇ ਕਿਸੇ ਦੀ ਵੀ ਜਿਹਦੇ ਨਾਲ ਜ਼ਿਆਦਤੀ ਹੋਈ ਹੋਵੇ, ਕਿਸੇ ਧੀ ਭੈਣ ਦੀ ਤਸਵੀਰ ਜਨਤਕ ਨਹੀਂ ਕਰਨੀ ਚਾਹੀਦੀ, ਪਰ ਕਿਉਂਕਿ ਇੱਥੇ ਪੰਜਾਬ ਦੇ ਵਿੱਚ ਤੇ ਸਮੁੱਚੇ ਭਾਰਤ ਦੇ ਵਿੱਚ ਹੋਸ਼ਾਂ ਦੀ ਕਮੀ ਵੀ ਕੋਈ ਨਹੀਂ ਵੀ ਹਰ ਗੱਲ ਨੂੰ ਜਨਤਕ ਕਰਦੇ ਹੋ ਵੀ ਮੈਨੂੰ ਸ਼ੇਅਰ ਆਉਣ ਤੇ ਮੈਨੂੰ ਵਿਊ ਮਿਲਣ ਤੇ ਮੈਨੂੰ ਕਮੈਂਟ ਮਿਲਣ, ਇਸ ਕਰਕੇ। ਸੋ ਇਹ ਜਿਹੜੀ ਕੁੜੀ ਹੈ ਜਿਹਦੇ ਟ੍ਰੇਨਿੰਗ ਡਾਕਟਰ ਜਿਹੜੀ ਕਿ ਕੋਲਕਾਤਾ ਦੇ ਜਿਹੜੇ ਹਸਪਤਾਲ ਦੇ ਵਿੱਚ ਜ਼ਬਰ-ਜਿਨਾਹ ਤੇ ਕਤਲ ਕਰ ਦਿੱਤਾ ਗਿਆ ਬਾਅਦ ਦੇ ਵਿੱਚ ਉਹਦਾ, ਉਹਦੀ ਤਸਵੀਰ ਜਨਤਕ ਕਰ ਦਿੱਤੀ ਗਈ। ਹੁਣ ਤੱਕ ਤਾਂ ਮੇਰਾ ਖਿਆਲ ਵੀ ਇਕੱਲੇ ਇਕੱਲੇ ਵਿਅਕਤੀ ਨੇ ਦੇਖ ਲਈ ਹੋਣੀ ਆ, ਪਰ ਅੱਜ ਪੁਲਿਸ ਦੇ ਵੱਲੋਂ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਦੂਜੀ ਗੱਲ ਇਹ ਵੀ ਰੈਜ਼ੀਡੈਂਟ ਡਾਕਟਰ ਨੇ ਜਿਹੜੇ ਉਹ ਪੂਰੇ ਭਾਰਤ ਦੇ ਵਿੱਚ ਹੜਤਾਲ ਦੇ ਉੱਤੇ ਗਏ ਹੋਏ ਆ, ਸਿਰਫ ਐਮਰਜੈਂਸੀ ਸੇਵਾਵਾਂ ਚੱਲਦੀਆਂ, ਬਾਕੀ ਸਾਰਾ ਕੁਝ ਉਹਨਾਂ ਦੇ ਵੱਲੋਂ ਬੰਦ ਕੀਤਾ ਹੋਇਆ। ਤੇ ਤੀਜੀ ਗੱਲ ਇਹ ਹੈ ਜਿਹੜੀ ਮੈਂ ਅੱਜ ਪੜ੍ਹ ਕੇ ਬੜਾ ਹੈਰਾਨ ਹੋਇਆ ਵੀ ਜਿਹੜਾ ਇਸ ਹਸਪੀਟਲ ਦਾ, ਜਿਹੜਾ ਕਿ ਆਰਜੀ ਕਰ ਮੈਡੀਕਲ ਕਾਲਜ ਦਾ ਸਾਬਕਾ ਪ੍ਰਿੰਸੀਪਲ ਹੈ ਡਾਕਟਰ ਸੰਦੀਪ ਘੋਸ਼ ਜੀ ਨੂੰ ਕਿ ਸੀਬੀਆਈ ਨੇ ਗ੍ਰਿਫਤਾਰ ਕੀਤਾ। ਹੁਣ ਸੀਬੀਆਈ ਨੇ ਕਿਹਾ ਜੀ ਕਿ ਇਹ ਸਾਡੇ ਨਾਲ ਜਾਂਚ ਪੜਤਾਲ ਦੇ ਵਿੱਚ ਸਹਿਯੋਗ ਨਹੀਂ ਦੇ ਰਿਹਾ। ਪਰ ਮੈਂ ਹੈਰਾਨ ਹੋ ਗਿਆ ਜੀ, ਇਸ ਬੰਦੇ ਦੀ ਜੇਕਰ ਸਹੀ ਪੜਤਾਲ ਹੋਵੇ ਤਾਂ ਥਿੰਦ ਸਾਹਿਬ ਅੰਗਲੀ ਸੰਗਲੀ ਬਹੁਤ ਉੱਤੇ ਤੱਕ ਜਾਣੀ ਹੈ, ਕਈ ਮੰਤਰੀਆਂ ਤੱਕ। ਇਹਦੇ ਨਾਲ ਜੁੜੇ ਵਿਵਾਦ ਬਹੁਤ ਸਾਰੇ ਇਸ ਤੋਂ ਪਹਿਲਾਂ ਦੇ। ਇਕੱਤੀ ਮਈ ਵੀਹ ਸੌ ਤੇਈ ਨੂੰ ਪੱਛਮੀ ਬੰਗਾਲ ਦੀ ਸਰਕਾਰ ਨੇ ਡਾਕਟਰ ਸੰਦੀਪ ਘੋਸ਼ ਦੀ ਥਾਂ ਦੇ ਉੱਤੇ ਡਾਕਟਰ ਸਨਤ ਘੋਸ਼ ਨੂੰ ਪ੍ਰਿੰਸੀਪਲ ਬਣਾਇਆ, ਪਰ ਇਹਦੀ ਪਾਵਰ ਇੰਨੀ ਆ ਵੀ ਚੌਵੀ ਘੰਟੇ ਦੇ ਵਿੱਚ ਸਰਕਾਰ ਨੂੰ ਆਪਦਾ ਫੈਸਲਾ ਵਾਪਸ ਲੈਣਾ ਪਿਆ। ਗਿਆਰਾਂ ਸਤੰਬਰ ਵੀਹ ਸੌ ਤੇਈ ਨੂੰ ਡਾਕਟਰ ਘੋਸ਼ ਦੀ ਟਰਾਂਸਫਰ ਮੁਰਸ਼ਿਦਾਬਾਦ ਮੈਡੀਕਲ ਕਾਲਜ ਦੇ ਵਿੱਚ ਹੋਈ ਆ ਤੇ ਨੌ ਅਕਤੂਬਰ ਵੀਹ ਸੌ ਤੇਈ ਨੂੰ ਇਹਨੂੰ ਫੇਰ ਉੱਥੇ ਲਿਆਂਦਾ ਗਿਆ, ਬਹਾਲ ਕਰ ਦਿੱਤਾ ਗਿਆ। ਵੀਹ ਸੌ ਤੇਈ ਦੇ ਵਿੱਚ ਸੰਦੀਪ ਘੋਸ਼ ਦੇ ਖਿਲਾਫ ਪੜਤਾਲ ਦੇ ਲਈ ਕਮੇਟੀ ਬਣਾਈ ਗਈ ਸੀ, ਪਰ ਇਸ ਵਾਰ ਵੀ ਹੈਲਥ ਸੈਕਟਰੀ ਨੂੰ ਆਪਣਾ ਹੁਕਮ ਵਾਪਸ ਲੈਣਾ ਪਿਆ, ਯਾਨੀ ਕਿ ਇਸ ਬੰਦੇ ਦੀ ਅੰਦਰ ਖਾਤੇ ਪਹੁੰਚ ਹੀ ਨਹੀਂ ਜ਼ਿਆਦਾ ਹੈਗੀ ਆ।
ਹੁਣ ਉਹਨੂੰ ਗ੍ਰਿਫਤਾਰ ਕੀਤਾ ਗਿਆ?
ਗ੍ਰਿਫਤਾਰ ਕੀਤਾ ਗਿਆ, ਪਰ ਸੀਬੀਆਈ ਨੇ ਕਿਹਾ ਜੀ ਇਹ ਪੜਤਾਲ ਦੇ ਵਿੱਚ ਸਵਾਲਾਂ ਦੇ ਸਹੀ ਉੱਤਰ ਨਹੀਂ ਦੇ ਰਿਹਾ, ਸਹਿਯੋਗ ਨਹੀਂ ਦੇ ਰਿਹਾ।
ਹੂੰ ਹੂੰ ਅੱਛਾ ਟਹਿਣਾ ਜੀ, ਹੁਣ ਇਸ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਨਾਂ ਦੇ ਪੇਰੈਂਟਸ ਆ ਲੜਕੀ ਦੇ, ਉਹ ਦੋਸ਼ ਲਾ ਰਹੇ ਆ ਕਿ ਕੁਝ ਡਾਕਟਰ ਵੀ ਇਹ 'ਚ ਸ਼ਾਮਲ ਸੀ, ਇਹਦੇ ਬਾਰੇ ਕੋਈ ਪਤਾ ਲੱਗਾ?
ਦੇਖੋ, ਮੀਡੀਆ ਦੇ ਵੱਖ-ਵੱਖ ਅੰਗਾਂ ਦੇ ਵਿੱਚ ਬਹੁਤ ਸਾਰੀਆਂ ਰਿਪੋਰਟਾਂ ਆਉਂਦੀਆਂ। ਅੱਜ ਮੈਂ ਇਸ ਕੁੜੀ ਦੇ ਬਾਪ ਦਾ ਇੱਕ ਬਿਆਨ ਸੁਣਿਆ, ਉਹਨਾਂ ਨੇ ਕਿਹਾ ਜੀ ਕਿ ਰਾਤ ਨੂੰ ਮੈਨੂੰ ਗਿਆਰਾਂ ਵਜੇ ਫੋਨ ਆਉਂਦਾ ਵੀ ਜਿਹੜੀ ਤੁਹਾਡੀ ਕੁੜੀ ਹੈ ਇਹਨੇ ਖੁਦਕੁਸ਼ੀ ਕਰ ਲਈ ਹੈ। ਬਾਰਾਂ ਵਜੇ ਉਹ ਕਹਿੰਦੇ ਜੀ ਮੈਂ ਹਸਪਤਾਲ ਪਹੁੰਚ ਗਿਆ, ਸਾਢੇ ਤਿੰਨ ਵਜੇ ਸਵੇਰ ਦੇ ਵੇਲੇ ਮੈਨੂੰ ਲਾਸ਼ ਦਿੱਤੀ ਜਾਂਦੀ ਹੈ, ਮੇਰੀ ਧੀ ਅਲਫ ਨੰਗੀ ਹੈ ਤੇ ਉਹਨੂੰ ਚਾਦਰ ਦੇ ਵਿੱਚ ਲਪੇਟ ਕੇ ਦੇ ਦਿੱਤਾ ਗਿਆ, ਮੇਰਾ ਜਹਾਨ ਲੁੱਟਿਆ ਗਿਆ। ਹੁਣ ਉਹਨਾਂ ਨੇ ਇਹ ਵੀ ਦੋਸ਼ ਲਾਇਆ ਵੀ ਭਾਈ ਇਹਦੇ ਵਿੱਚ ਕੁਝ ਡਾਕਟਰਾਂ ਦੀ ਸ਼ਮੂਲੀਅਤ ਵੀ ਹੈਗੀ ਆ। ਸੋ ਵੇਖਦੇ ਆ ਵੀ ਉਹ ਕਿਹੜੇ ਕਿਹੜੇ ਡਾਕਟਰ ਆ ਤੇ ਉਹਨਾਂ ਨੂੰ ਕਦੋਂ ਕੋਈ ਪੁੱਛ ਪੜਤਾਲ ਦੇ ਲਈ ਬੁਲਾਇਆ ਜਾਂਦਾ।
ਰੱਖੜ ਪੁੰਨਿਆ ਦੇ ਮੌਕੇ ਤੇ ਅਕਾਲੀ ਜਿਹੜੀ ਕਾਨਫਰੰਸ ਹੈ ਉੱਥੇ ਕੀ ਹੋਇਆ?
ਦੇਖੋ ਜੀ, ਰੱਖੜ ਪੁੰਨਿਆ ਦੇ ਮੌਕੇ ਦੇ ਉੱਤੇ ਅੱਜ ਜਿਹੜੀਆਂ ਕਾਨਫਰੰਸਾਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਵੀ ਹੋਈ ਹੈ, ਉਧਰ ਜਿਹੜਾ ਅੰਮ੍ਰਿਤਪਾਲ ਦਾ ਧੜਾ ਉਹਨਾਂ ਨੇ ਵੀ ਕੀਤੀ ਹੈ, ਇਧਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਕੀਤੀ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਕਾਨਫਰੰਸ ਦੇ ਵਿੱਚ ਗੁਰਦੀਪ ਖੇੜਾ, ਜਿਹੜੇ ਕਿ ਬੰਦੀ ਸਿੰਘ ਹੁਣੇ ਹੁਣੇ ਜੇਲ੍ਹ ਦੇ ਵਿੱਚੋਂ ਆਏ ਆ, ਉਹ ਵੀ ਬੋਲੇ ਆ। ਬਿਕਰਮ ਸਿੰਘ ਮਜੀਠੀਆ ਤੇ ਇਧਰ ਸੁਖਬੀਰ ਸਿੰਘ ਬਾਦਲ ਹੋਰੀ ਵੀ ਬੋਲੇ ਆ। ਇਹਨਾਂ ਨੇ ਕੇਂਦਰ ਨੂੰ ਵੀ ਰਗੜੇ ਲਾਏ ਤੇ ਸੂਬੇ ਦੀ ਸਰਕਾਰ ਨੂੰ ਵੀ। ਤੇ ਜਿਹੜੇ ਇਸ ਵੇਲੇ ਬਗਾਵਤ ਕਰਨ ਵਾਲੇ ਅਕਾਲੀ ਆ, ਜਿਹੜੇ ਕਹਿੰਦੇ ਜੀ ਕਿ ਅਸੀਂ ਅਕਾਲੀ ਦਲ ਸੁਧਾਰ ਲਹਿਰ ਬਣਾਈ ਆ, ਉਹ ਕਹਿੰਦੇ ਵੀ ਪਹਿਲਾਂ ਤਾਂ ਇਹ ਆਪਣੇ ਆਪ ਦੇ ਵਿੱਚ ਸੁਧਾਰ ਕਰ ਲੈਣ, ਬਾਕੀ ਗੱਲਾਂ ਤਾਂ ਫੇਰ ਕਰਨ। ਜਦੋਂ ਤੱਕ ਅਕਾਲੀ ਦਲ ਤਾਕਤ ਦੇ ਵਿੱਚ ਸੀ ਤੇ ਇਹਨਾਂ ਦੇ ਵੱਲੋਂ ਮੌਜਾਂ ਮਾਣੀਆਂ ਗਈਆਂ, ਵਜ਼ੀਰਗੀਆਂ ਮਾਣੀਆਂ ਗਈਆਂ, ਤੇ ਅੱਜ ਕੱਲ੍ਹ ਇਹਨਾਂ ਨੂੰ ਇਹ ਚੇਤੇ ਆਉਂਦਾ ਵੀ ਭਾਈ ਅਕਾਲੀ ਦਲ ਦੇ ਵਿੱਚ ਸੁਧਾਰ ਦੀ ਲੋੜ ਹੈਗੀ ਆ।
ਤੇ ਗਿੱਦੜਬਾਹਾ ਤੋਂ ਚੋਣ ਲੜ ਸਕਦੇ ਨੇ ਹੁਣ ਸੁਖਬੀਰ ਸਿੰਘ ਬਾਦਲ?
ਦੇਖੋ ਜੀ, ਸੰਭਾਵਨਾ ਪੂਰੀ ਪੂਰੀ ਹੈਗੀ ਆ। ਮੰਨਿਆ ਜਾ ਰਿਹਾ ਜੀ ਕਿ ਉਹ ਚੋਣ ਲੜ ਸਕਦੇ ਆ। ਮੰਨਿਆ ਜਾ ਰਿਹਾ ਜੀ ਕਿ ਉਹਨਾਂ ਦੀ ਚੋਣ ਲੜਨ ਦੀ ਸੰਭਾਵਨਾ ਪੂਰੀ ਪੂਰੀ ਹੈ, ਕਿਉਂਕਿ ਲੰਘੇ ਕੱਲ ਇੱਕ ਦਿਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਗਿੱਦੜਬਾਹਾ ਦੇ ਵਿੱਚ ਚੌਦਾਂ ਮੀਟਿੰਗਾਂ ਕੀਤੀਆਂ। ਆਮ ਤੌਰ ਦੇ ਉੱਤੇ ਜਦੋਂ ਚੋਣਾਂ ਦਾ ਐਲਾਨ ਹੋ ਜਾਂਦਾ ਤੇ ਉਸ ਤੋਂ ਬਾਅਦ ਇਹ ਸਾਰਾ ਕੁਝ ਹੁੰਦਾ ਵੀ ਭਾਈ ਦਿਨ ਦੇ ਵਿੱਚ ਚੌਦਾਂ ਚੌਦਾਂ, ਪੰਦਰਾਂ ਪੰਦਰਾਂ, ਵੀਹ ਵੀਹ ਮੀਟਿੰਗਾਂ ਕੀਤੀਆਂ ਜਾਣ, ਪਰ ਉਹਨਾਂ ਦੇ ਵੱਲੋਂ ਹੁਣ ਜਿਹੜੀ ਆ ਉਹ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ ਤੇ ਮੰਨਿਆ ਜਾ ਰਿਹਾ ਵੀ ਇਹ ਚੋਣ ਲੜਨ ਦੇ ਲਈ ਇੰਟਰਸਟਿਡ ਹੈਗੇ ਆ। ਮੰਨਿਆ ਜਾ ਰਿਹਾ ਜੀ ਕਿ ਇਹ ਚੋਣ ਲੜਨਗੇ, ਕਿਉਂਕਿ ਆਪਾਂ ਜਾਣਦੇ ਕਿ ਵੀਹ ਸੌ ਬਾਈ ਦੇ ਵਿੱਚ ਗੋਲਡੀ ਕੰਬੋਜ ਦੇ ਕੋਲੋਂ ਤੇ ਹਾਰ ਗਏ ਸੀਗੇ ਸੁਖਬੀਰ ਸਿੰਘ ਬਾਦਲ ਜਲਾਲਾਬਾਦ ਤੋਂ, ਵੱਡੇ ਬਾਦਲ ਸਾਹਿਬ ਹਾਰ ਗਏ ਸੀਗੇ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਦੇ ਕੋਲੋਂ, ਤੇ ਗਿੱਦੜਬਾਹੇ ਵਾਲੀ ਸੀਟ ਹੁਣ ਖਾਲੀ ਹੈ ਤੇ ਗਿੱਦੜਬਾਹੇ ਵਾਲੀ ਸੀਟ ਦੇ ਉੱਤੇ ਜ਼ੋਰ ਅਜ਼ਮਾਈ ਕਰਨ ਦੇ ਸ਼ਾਇਦ ਚਾਹਵਾਨ ਹੈਗੇ ਆ ਸੁਖਬੀਰ ਸਿੰਘ ਬਾਦਲ।
ਵੀਜ਼ਾ ਮਿਲਣ ਦੀ ਖੁਸ਼ੀ ਜਿਹੜੀ ਟ੍ਰੈਜਡੀ ਹੋਈ ਹੈ, ਇਹਦੇ ਬਾਰੇ ਵੀ ਦੱਸੋ ਜੀ।
ਇਹ ਬੜੀ ਦੁੱਖ ਦੀ ਖਬਰ ਆਈ ਹੈ ਜੀ। ਵੀਜ਼ਾ ਮਿਲਣ ਦੀ ਖੁਸ਼ੀ ਦੇ ਵਿੱਚ ਮੁੰਡਾ ਜਿਹੜਾ ਉਹ ਪਤਾ ਲੱਗਾ ਜੀ ਕਿ ਜਾ ਰਿਹਾ ਸੀਗਾ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ ਮੱਥਾ ਟੇਕਣ ਦੇ ਲਈ, ਪਰ ਜਦੋਂ ਉਹ ਰਾਹ ਦੇ ਵਿੱਚ ਜਾਂਦਾ ਸੀਗਾ ਜੀ ਤੇ ਉਹਦਾ ਜਿਹੜਾ ਐਕਸੀਡੈਂਟ ਹੋ ਗਿਆ। ਬੁਲਟ ਮੋਟਰਸਾਈਕਲ ਤੇ ਜਾਂਦਾ ਸੀਗਾ ਤੇ ਇਹ ਜਦੋਂ ਗੋਲਡਨ ਗੇਟ ਕੋਲੇ ਪਹੁੰਚਿਆ ਅੰਮ੍ਰਿਤਸਰ ਦੇ ਵਿੱਚ ਤੇ ਉੱਥੇ ਕਾਰ ਇਹਦੇ ਵਿੱਚ ਵੱਜੀ ਆ ਤੇ ਇਸ ਮੁੰਡੇ ਦੀ ਥਾਂ ਮੌਤ ਹੋ ਗਈ ਆ। ਤੀਹ ਅਗਸਤ ਨੂੰ ਇਸ ਮੁੰਡੇ ਨੇ ਨਿਊਜ਼ੀਲੈਂਡ ਜਾਣਾ ਸੀ ਤੇ ਵੀਜ਼ਾ ਲੱਗਣ ਦੀ ਖੁਸ਼ੀ ਦੇ ਵਿੱਚ ਇਹਨੇ ਮੱਥਾ ਟੇਕਣ ਜਾਣਾ ਸੀ ਤੇ ਇਹਦੇ ਨਾਲ ਇਹ ਭਾਣਾ ਵਾਪਰ ਗਿਆ।
ਤੇ ਚੀਫ ਮਿਨਿਸਟਰ ਭਗਵੰਤ ਮਾਨ ਹੋਰਾਂ ਨੇ ਕੀ ਕਿਹਾ ਵੀ ਸੰਸਦ 'ਚ ਕਦੇ ਬੋਲਦੇ ਨਹੀਂ ਇਹ ਪੰਥ ਵਾਲੇ?
ਹਾਂ ਬਿਲਕੁਲ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅੱਜ ਅਕਾਲੀ ਦਲ ਦੇ ਆਗੂ ਪੰਥ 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 ਇਹ ਗੱਲ ਕਹਿੰਦੇ ਆ, ਪਰ ਜਦੋਂ ਸੱਤਾ ਦੇ ਵਿੱਚ ਹੁੰਦੇ ਉਦੋਂ ਕੀ ਕੀਤਾ ਇਹਨਾਂ ਨੇ? ਉਦੋਂ ਪੰਥ ਦੀ ਕਿੰਨੀ ਕੁ ਸੇਵਾ ਕੀਤੀ ਆ? ਲੋਕ ਸਭਾ ਦੇ ਵਿੱਚ ਇਹ ਮੈਂਬਰ ਹੁੰਦੇ ਆ, ਪੰਥ ਦੀ ਗੱਲ ਕਿੰਨੀ ਕੁ ਕਰਦੇ ਆ? ਅੱਜ ਇਹਨਾਂ ਨੂੰ ਪੰਥ ਇਸ ਕਰਕੇ ਚੇਤੇ ਆ ਰਿਹਾ ਵੀ ਇਹਨਾਂ ਨੂੰ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ, ਪਰ ਉਦਾਂ ਇਹਨਾਂ ਨੂੰ ਕਦੇ ਪੰਥ ਚੇਤੇ ਨਹੀਂ ਆਇਆ।
ਤੇ ਝਾਰਖੰਡ ਦਾ ਜਿਹੜਾ ਸਾਬਕਾ ਮੁੱਖ ਮੰਤਰੀ ਹੈ, ਉਹ ਬੀਜੇਪੀ 'ਚ ਸ਼ਾਮਲ ਹੋ ਗਿਆ ਜਾਂ ਹਲੇ ਚਰਚਾ ਹੀ ਨੇ?
ਨਹੀਂ ਜੀ, ਸ਼ਾਮਲ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈ, ਸ਼ਾਮਲ ਹੋ ਸਕਦੇ ਨੇ, ਇਹ ਜਾਣਕਾਰੀ ਪ੍ਰਾਪਤ ਹੋਈ ਹੈ। ਕਿਉਂਕਿ ਦੇਖੋ ਗੱਲ ਇਹ ਜੀ ਕਿ ਜਿਹੜੇ ਇਹ ਸਾਬਕਾ ਮੁੱਖ ਮੰਤਰੀ ਝਾਰਖੰਡ ਦੇ ਚੰਪਈ ਸੋਰੇਨ, ਉਹ ਇਸ ਵੇਲੇ ਬੀਜੇਪੀ ਦੇ ਸੰਪਰਕ ਦੇ ਵਿੱਚ ਹੈ। ਮੰਨਿਆ ਜਾ ਰਿਹਾ ਵੀ ਆਪਦੇ ਪੂਰੇ ਕਾਫਲੇ ਦੇ ਸਮੇਤ ਹੀ ਉਧਰਲੇ ਪਾਸੇ ਜਾ ਰਹੇ ਆ। ਮੰਨਿਆ ਜਾ ਰਿਹਾ ਵੀ ਇਹਨਾਂ ਦੀ ਗੱਲਬਾਤ ਹੋ ਚੁੱਕੀ ਹੈ। ਲੰਘੇ ਕੱਲ ਇਹਨਾਂ ਨੇ ਦੋ ਤਿੰਨ ਗੱਲਾਂ ਕਹੀਆਂ ਸੀ। ਇੱਕ ਤਾਂ ਗੱਲ ਇਹ ਆਖੀ ਸੀ ਇਹਨਾਂ ਨੇ ਕਿ ਦੇਖੋ ਜੀ, ਮੇਰੇ ਕੋਲੇ ਰਾਹ ਹੈਗਾ ਜੀ ਕਿ ਮੈਂ ਸੰਨਿਆਸ ਲੈ ਲਾਂ। ਦੂਜੀ ਇਹ ਗੱਲ ਇਹਨਾਂ ਨੇ ਕਹੀ ਸੀ ਕਿ ਮੈਂ ਇਹ ਸੋਚਦਾ ਵੀ ਜਾਂ ਫਿਰ ਮੈਂ ਕਿਸੇ ਹੋਰ ਦਲ ਦੇ ਵੱਲ ਜਾਵਾਂ, ਤੇ ਤੀਜੀ ਗੱਲ ਇਹਨਾਂ ਨੇ ਕਹੀ ਸੀ ਵੀ ਫਿਰ ਜਾਂ ਇਹ ਹੋ ਸਕਦਾ ਕਿ ਭਾਈ ਮੈਂ ਇੱਥੇ ਆਪਦੇ ਸੰਗਠਨ ਨੂੰ ਵੱਡਾ ਕਰਾਂ। ਸੋ ਮੰਨਿਆ ਜਾ ਰਿਹਾ ਜੀ ਕਿ ਇਹਨਾਂ ਦੇ ਵੱਲੋਂ ਹੁਣ ਬਹੁਤ ਜਲਦ ਬੀਜੇਪੀ ਦੇ ਨਾਲ ਜੱਫੀ ਪਾ ਲਈ ਜਾਣੀ ਹੈ।
ਅੱਛਾ ਟਹਿਣਾ ਜੀ, ਜਿਹੜਾ ਪੰਜਾਬ 'ਚ ਇੱਕ ਰੁਝਾਨ ਚੱਲ ਰਿਹਾ ਸੀ ਕਿ ਜਿਹੜੀਆਂ ਲੜਕੀਆਂ ਆਈਲੈਟ ਦਾ ਸਕੋਰ ਸੱਤ ਅੱਠ ਜਾਂ ਜ਼ਿਆਦਾ ਕਰ ਲੈਂਦੀਆਂ ਨੇ, ਫਿਰ ਜਿਹੜੇ ਮੁੰਡਿਆਂ ਦੇ ਸਕੋਰ ਨਹੀਂ ਆਉਂਦੇ ਉਹਨਾਂ ਦੇ ਮਾਪੇ ਨੈਗੋਸ਼ੀਏਟ ਕਰਦੇ, ਉਹਨਾਂ ਨਾਲ ਡੀਲਾਂ ਮਾਰਦੇ ਆ। ਇਹ ਡੀਲ ਕੋਈ ਖਰਾਬ ਹੋ ਗਈ ਜਿਹਦੇ ਕਰਕੇ ਪਰਚਾ ਹੋਇਆ?
ਦੇਖੋ ਗੱਲ ਇਹ ਵੀ ਜਿਹੜਾ ਸੌਦੇਬਾਜ਼ੀ ਹੈ ਨਾ ਜੀ, ਇਹ ਸੌਦੇਬਾਜ਼ੀ ਦੇ ਵਿੱਚ ਹਮੇਸ਼ਾ ਮੁਨਾਫਾ ਹੋਵੇ ਇਹ ਜ਼ਰੂਰੀ ਤਾਂ ਹੈ ਨਹੀਂਗਾ, ਪਰ ਪਹਿਲੀ ਗੱਲ ਤਾਂ ਗਲਤ ਕੰਮ ਕਰਨਾ ਨਹੀਂ ਚਾਹੀਦਾ ਤੇ ਦੂਜੀ ਗੱਲ ਇਹ ਵੀ ਜੋ ਕਰਾਰ ਕੀਤਾ ਉਹਦੇ ਤੇ ਖਰੇ ਉਤਰਨਾ ਚਾਹੀਦਾ। ਲੁਧਿਆਣੇ ਦੇ ਇੱਕ ਪਰਿਵਾਰ ਨੇ ਦੋਸ਼ ਲਾਇਆ, ਉਹਨਾਂ ਨੇ ਕਿਹਾ ਜੀ ਕਿ ਅਠੱਤੀ ਲੱਖ ਰੁਪਈਆ ਅਸੀਂ ਆਪਦੀ ਨੂੰਹ ਨੂੰ ਕੈਨੇਡਾ ਭੇਜਣ ਦੇ ਉੱਤੇ ਲਾਇਆ, ਪਰ ਜਦੋਂ ਉਹ ਕੈਨੇਡਾ ਦੀ ਧਰਤੀ ਤੇ ਪਹੁੰਚੀ ਤੇ ਉਹਨੇ ਮੁੰਡੇ ਨੂੰ ਬੁਲਾਉਣ ਤੋਂ ਨਾ ਕਰਤੀ। ਅੱਜ ਉਹਨਾਂ ਨੇ ਪਤਾ ਲੱਗਾ ਜੀ ਕਿ ਉਹਨਾਂ ਦੀ ਸ਼ਿਕਾਇਤ ਦੇ ਉੱਤੇ, ਜਿਹੜੀ ਕਿ ਵੀਹ ਸੌ ਤੇਈ ਚ ਪਿਛਲੇ ਵਰੇ ਸ਼ਿਕਾਇਤ ਉਹਨੇ ਦਰਜ ਕਰਵਾਈ ਸੀ, ਉਹਦੇ ਆਧਾਰ ਦੇ ਉੱਤੇ ਤੇ ਕੁੜੀ ਦੀ ਮਾਂ ਦੇ ਉੱਤੇ, ਬਾਪ ਦੇ ਉੱਤੇ ਤੇ ਕੁਝ ਹੋਰਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ।
ਤੇ ਇਸ ਤਰ੍ਹਾਂ ਦੇ ਪਰਚੇ ਹੋਰ ਵੀ ਦਰਜ ਨੇ ਟਹਿਣਾ ਜੀ?
ਬਥੇਰੇ ਪਰਚੇ ਨੇ ਦਰਜ ਜੀ। ਪਹਿਲਾਂ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਮੁੰਡੇ ਧੋਖਾ ਕਰਦੇ ਆ, ਮੁੰਡਿਆਂ ਨੂੰ ਇਉਂ ਨਹੀਂ ਕਰਨਾ ਚਾਹੀਦਾ। ਅੱਜ ਕੱਲ੍ਹ ਮੁੰਡੇ ਕੁੜੀਆਂ ਸਾਰੇ ਇੱਕ ਬਰਾਬਰੀ ਆ। ਪਹਿਲਾਂ ਕਹਿੰਦੇ ਹੁੰਦੇ ਸੀ ਵੀ ਮੁੰਡਾ ਕੁੜੀ ਨਾਲ ਇੱਕ ਮਹੀਨਾ ਰਹਿ ਕੇ ਤੇ ਬਾਹਰ ਚਲਾ ਗਿਆ ਤੇ ਬਾਅਦ ਦੇ ਵਿੱਚ ਉਹਨੇ ਕਦੇ ਬੁਲਾਇਆ ਵੀ ਨਹੀਂ ਤੇ ਕਦੇ ਫੋਨ ਵੀ ਨਹੀਂ ਕੀਤਾ, ਉਹ ਕਿਸੇ ਹੋਰ ਨਾਲ ਰਹੀ ਜਾਂਦਾ। ਅੱਜ ਕੱਲ੍ਹ ਓਨੇ ਕੇਸ ਕੁੜੀਆਂ ਦੇ ਆ, ਕਿਉਂਕਿ ਮੁੰਡਿਆਂ ਤੋਂ ਕਈਆਂ ਤੋਂ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕਈਆਂ ਤੋਂ ਆਈਲੈਟਸ ਨਹੀਂ ਹੁੰਦੀ, ਉਹਨਾਂ ਦੇ ਰੁਪਈਏ ਹੁੰਦੇ ਆ। ਕੁੜੀਆਂ ਕੋਲੇ ਰੁਪਈਏ ਨਹੀਂ ਹੁੰਦੇ, ਆਈਲੈਟਸ ਹੁੰਦੀ ਆ ਤੇ ਸੌਦੇਬਾਜ਼ੀ ਹੁੰਦੀ, ਤੇ ਸੌਦੇਬਾਜ਼ੀ ਦੇ ਵਿੱਚ ਅਕਸਰ ਫੇਲ ਹੋਣ ਦੀਆਂ ਖਬਰਾਂ ਆ ਜਾਂਦੀਆਂ।
ਤੇ ਜਿਨ੍ਹਾਂ ਤੇ ਪਰਚੇ ਦਰਜ ਹੋਏ ਆ, ਫਿਰ ਉਹ ਕੋਈ ਕਾਰਵਾਈ ਵੀ ਹੁੰਦੀ ਹੈ ਜਾਂ ਕਿ ਪਰਚਾ ਬਸ ਦਰਜ ਰਹਿੰਦਾ?
ਦੇਖੋ ਠੰਡੀ ਮੱਠੀ ਜਿਹੀ ਕਾਰਵਾਈ ਹੈ ਜੀ, ਕੋਈ ਐਡੀ ਵੱਡੀ ਕਾਰਵਾਈ ਤਾਂ ਹੈ ਨਹੀਂ ਕਿ ਵੀ ਭਾਈ ਇੱਕ ਮਿਸਾਲੀ ਸਜ਼ਾ ਬਣ ਜੇ, ਕਿਉਂਕਿ ਆਮ ਤੌਰ ਤੇ ਕੁੜੀ ਵਾਲੇ ਇਹ ਗੱਲ ਕਹਿ ਦਿੰਦੇ ਹੁੰਦੇ ਵੀ ਭਾਈ ਸਾਡੀ ਤਾਂ ਕੁੜੀ ਸਾਡੇ ਸੰਪਰਕ ਦੇ ਵਿੱਚ ਹੀ ਨਹੀਂ, ਸਾਨੂੰ ਕਿਹੜਾ ਫੋਨ ਕਰਦੀ ਹੈ, ਸਾਨੂੰ ਤਾਂ ਆਪ ਨਹੀਂ ਪਿਛਲੇ ਇੱਕ ਸਾਲ ਤੋਂ ਫੋਨ ਆਇਆ, ਆਹ ਬਹਾਨੇ ਜਿਹੇ ਹੁੰਦੇ।
ਤੇ ਬਾਕੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਵੱਲੋਂ ਕੀ ਕਿਹਾ ਗਿਆ?
ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਅੱਜ ਇਹ ਗੱਲ ਕਹੀ ਹੈ ਜੀ ਕਿ ਜੇ ਵੀਹ ਅਕਤੂਬਰ ਤੱਕ ਮੇਰੇ ਪੁੱਤ ਨੂੰ ਤੇ ਬਾਕੀ ਬੰਦੀ ਸਿੰਘਾਂ ਨੂੰ ਰਿਹਾ ਨਾ, ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਨੂੰ ਰਿਹਾ ਨਾ ਕੀਤਾ ਗਿਆ, ਤਾਂ ਉਹਨਾਂ ਨੇ ਕਿਹਾ ਜੀ ਕਿ ਅਸੀਂ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕਰਕੇ ਅਸੀਂ ਵੀਹ ਅਕਤੂਬਰ ਤੋਂ ਬਾਅਦ ਤੇ ਫਿਰ ਅਸੀਂ ਬਹੁਤ ਵੱਡਾ ਸੰਘਰਸ਼ ਉਲੀਕਾਂਗੇ, ਨਹੀਂ ਤਾਂ ਸਰਕਾਰ ਹੈ ਜਿਹੜੀ ਉਹ ਵੀਹ ਅਕਤੂਬਰ ਤੱਕ ਅੰਮ੍ਰਿਤਪਾਲ ਸਿੰਘ ਤੇ ਡਿਬਰੂਗੜ੍ਹ ਦੇ ਵਿੱਚ ਬੰਦ ਉਹਨਾਂ ਦੇ ਬਾਕੀ ਸਾਥੀਆਂ ਨੂੰ ਰਿਹਾ ਕਰ ਦੇਵੇ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਦੇਖੋ, ਅੱਜ ਚਾਰ ਭਾਦੋਂ ਆ ਜੀ, ਤੇ ਅੱਜ ਪੰਜਾਬ ਦੇ ਵਿੱਚ ਕਿਤੇ ਕਿਤੇ ਮਾੜੀ ਮੋਟੀ ਕਿਣਮਣ ਜਿਹੀ ਹੋਈ ਆ, ਜ਼ਬਰਦਸਤ ਮੀਂਹ ਕਿਤੇ ਪਿਆ ਨਹੀਂਗਾ। ਤੇ ਪੰਜਾਬ ਦੇ ਵਿੱਚ ਪਹਿਲੀ ਭਾਦੋਂ ਨੂੰ ਮੀਂਹ ਜਿਹੜਾ ਉਹ ਖਾਸਾ ਪਿਆ ਸੀਗਾ ਤੇ ਅੱਜ ਮੀਂਹ ਬਹੁਤਾ ਨਹੀਂ ਪਿਆ ਤੇ ਗਰਮੀ ਸੀ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ ਦੋ ਦਿਨ ਪੰਜਾਬ ਦੇ ਵਿੱਚ ਬਹੁਤੇ ਮੀਂਹ ਦੀ ਆਸ ਹੈ ਨਹੀਂ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।
Red F M.